ਚੱਲ ਮਾਰ ਇੱਧਰ, ਬਲੌਗ ਸ਼ੁਰੂ ਕਰ ਲਿਆ ਬਾਈ। ਅੱਜ ਫੁੱਟਬਾਲ ਦਾ ਮੈਚ ਅਸੀਂ ਦਸ ਦਸ ਗੋਲਾਂ ਦਾ, ਦੋ ਇੱਕ ਹੋਇਆ ਹੋਇਆ, ਦੋ ਜੱਸੇ ਨੂੰ ਕਰਤੇ ਮੈਂ ਤੇ ਆ ਮੇਰਾ ਆ ਏ, ਉਹ ਉਹ ਹੈ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਕਾਇਮ ਹੋ ਸਾਰੇ? ਬਲੌਗ ਕਰਦੇ ਆ ਸ਼ੁਰੂ ਅੱਜ ਇੱਥੋਂ, ਖੇਲਦੇ ਆ ਥੋੜਾ ਟਾਈਮ, ਫੇਰ ਚੱਲਦੇ ਆ ਉੱਧਰ। ਕਿਆ ਹੈ? ਲਓ ਬਈ, ਜੱਸਾ ਹਾਰ ਗਿਆ ਦਸ ਤਿੰਨ ਦੇ ਨਾਲ। ਕਿਉਂ ਜੱਸੇ ਵੀਰੇ? ਗੁਰੀ ਵੀ ਹਰਾਇਆ ਪਹਿਲਾਂ ਮੈਂ ਤਿੰਨ ਮੈਚ, ਇੱਕ ਦਸ ਦੋ ਨਾਲ, ਦੂਆ ਵੀ ਦਸ ਦੋ ਨਾਲ, ਤੀਆ ਦਸ ਚਾਰ ਨਾਲ, ਹੁਣ ਤੂੰ ਦਸ ਤਿੰਨ ਨਾਲ।
ਅੱਛੀ।
ਨੂਰੀ ਕਰਤੀ ਬਾਈ ਅੰਦਰ, ਪਹਿਲਾਂ ਬਾਹਰ ਖੜੀ ਦੀ। ਤੇ ਕਬੂਤਰਾਂ ਦੀ ਹੁਣ ਖੋਲਦੇ ਆ ਕਬੂਤਰਾਂ ਨੂੰ।
ਵੜਨਾ ਹੈਗੀ।
ਜੱਸੇ ਪਾਣੀ ਹਾਂ ਬਾਹਰ ਕੱਢ ਲੈਂਦੇ ਆ ਅੱਜ ਬਾਈ, ਬਾਹਰ ਕੱਢਦੇ ਆ ਕਬੂਤਰਾਂ ਨੂੰ। ਐਂ ਕਰ, ਉਹ ਇਹਨਾਂ ਦਾ ਬੜਾ ਭਾਂਡਾ ਕਿੱਥੇ? ਪਾਣੀ ਪਾ, ਨਹਾ ਲੈਣਗੇ ਨਾਲੇ।
ਹਾਂ।
ਅੱਜ ਬਾਈ ਨਹਾਈ ਧੋਈ ਕਰਾ ਦਿੰਨੇ ਆ, ਨਹਾਈ ਧੋਈ ਹਨਾ।
ਹੂੰ ਠੀਕ ਹੁੰਦੀ ਉਹ।
ਕੁੰਡੀ ਦੇਖਤਾ, ਬੜੀ ਕੁੰਡੀ ਪਾਉ, ਬੜੀ ਕੁੰਡੀ ਕਬੂਤਰਾਂ ਵਾਲੀ ਇੱਧਰ ਅੰਦਰ ਬਈ। ਐਸੇ ਮੈਂ ਇਹਨੇ ਇਹਨੂੰ ਕੱਢਦਾ, ਕੁੰਡਾ ਖੋਲ ਕੇ ਪਹਿਲਾਂ ਚੈੱਕ ਕਰ ਲੈਣਾ ਕਿਵੇਂ ਨੇ। ਸੈੱਟ ਨੇ, ਸੈੱਟ ਨੇ, ਸੈੱਟ ਨੇ, ਸੈੱਟ ਨੇ, ਓਕੇ ਰਿਪੋਰਟ ਨੇ। ਜਿਹੜਾ ਕਬੂਤਰ ਬਿਮਾਰ ਸੀ ਉਹ ਕਿੱਥੇ ਹੈ? ਉਹ ਕਬੂਤਰ ਕਿੱਥੇ ਆ ਬੈਠਾ। ਠੀਕ ਆ, ਠੀਕ ਆ, ਠੀਕ ਆ, ਕੋਈ ਚੱਕਰ ਨਹੀਂ। ਤੁਰਕੀ ਨੇ ਅੰਡਾ ਰੱਖਿਆ ਨਹੀਂ, ਹੋਰ ਕਿਸੇ ਨੇ ਰੱਖਿਆ ਕਿ ਨਹੀਂ? ਨਹੀਂ ਨਹੀਂ ਬਾਈ। ਤੇ ਚਲੋ ਪਹਿਲਾਂ ਬਾਹਰ ਕੱਢ ਲਈ ਇਹਨਾਂ ਨੂੰ। ਜੈਸੇ ਪਾ ਦੇ, ਤਾਜ਼ਾ ਪਾਣੀ ਹੈ, ਨਿੱਕਾ ਨਿੱਕਾ ਪਾਣੀ। ਔਰ ਉਹ ਭਰ ਕੇ ਪਾ ਦੇ ਦੋ ਕੱਪ ਜੇ। ਚੱਲ ਪੀਪੀ ਭਰ ਕੇ ਪਾ ਦੇ, ਸਾਫ ਆ ਪੀਪੀ। ਚਲੋ ਬਾਈ, ਪਹਿਲਾਂ ਪਾਣੀ ਪਾ ਦਈਏ ਇਹ ਚ। ਉਹ ਜੱਸੇ ਆ ਚੱਕ ਦੇ ਪਹਿਲਾਂ, ਕਿੱਥੇ ਆ ਉਹ? ਸਿੱਟੀ ਫਿਰਦੀ ਆ, ਊਂ ਤਾਂ ਸਾਈਡ ਤੇ ਹੋ ਗਈ ਬਾਊ। ਹਾਂ, ਤੂੰ ਬਹੁਤ ਇਲਤਾਂ ਕਰਦੀ, ਬਹੁਤ ਤੰਗ ਕਰਦੀ ਆ ਬਈ ਨੂਰੀ। ਪਾ ਦੇ, ਪਾ ਦੇ ਪਾਣੀ। ਲਓ ਵੀ ਮਿੱਤਰੋ ਪਾਣੀ। ਉਹ ਸੁੱਕੀ ਹੋਤੀ ਹੈ ਤਾਂ ਗੁਰੂ ਜੀ
ਉਹ ਨਹੀਂ, ਇਹ ਸਾਈਡ ਤੇ ਮਿੱਟੀ ਦੀ।
ਮਿੱਟੀ ਦਾ ਉਹ ਕਿਹੜਾ ਹੁਣ ਕਿਹੜਾ ਖੁਰੀ ਆ ਉਹ। ਇੱਕ ਹੋਰ ਪਾ ਦੇ ਹਨਾ।
ਹਾਂ ਜੀ।
ਨਹੀਂ, ਭਰ ਗਈ ਬਸ।
ਭਰ ਕੇ ਰੱਖ ਦਿੰਦੇ ਇੱਕ ਫੇਰ ਹੁਣ।
ਹਾਂ, ਬਾਅਦ ਚੋਂ ਪਾ ਦਾਂਗੇ। ਆ ਟਰੇਆਂ ਉਰੇ ਰੱਖਦੀਆਂ ਬਾਈ। ਜੱਸੇ ਨੂੰ ਬਾਹਰ ਤਾਂ ਕੱਢ ਪਹਿਲਾਂ,
ਕੱਢ ਦਿੰਦੇ ਇੱਕ ਮਿੰਟ।
ਇੱਕ ਬੱਧਰ ਨੂੰ ਸਾਰਿਆਂ ਨੂੰ ਕੱਢ ਦੇ। ਸਾਲੇ ਕਿਵੇਂ ਸੁੰਨ ਜੇ ਹੋਏ ਬੈਠੇ ਆ, ਸੁਸਤ ਜੇ।
ਥੋੜਾ ਹੋਰ ਪਾ ਦਿੰਦੇ ਆਪਾਂ।
ਇੱਕ ਕਬੂਤਰ ਦਾ ਬਾਈ ਕੱਢਤਾ ਬਾਹਰ। ਆ ਜਾਓ ਵੀ, ਆ ਜਾਓ। ਟਾਂਕਾ ਆ ਗਿਆ, ਹਰੀ ਆ ਗਈ, ਗੁਲਾਬੀ ਆ ਬੈਠੀ ਆ, ਆ ਜਿਹੜਾ ਨਵਾਂ ਫੜਿਆ ਤਾਂ ਉਹ ਆ ਗਿਆ। ਆ ਜਾਓ, ਆ ਜਾਓ, ਆ ਜਾਓ, ਨਹਾ ਲਓ, ਨਹਾ ਲਓ ਹੁਣ ਨਜ਼ਾਰੇ ਨਾਲ ਐ ਸਾਫ ਸੁਥਰੇ ਹੋ ਜਾਓ। ਨਿਕਲੇ ਸਾਰੀ ਬਾਹਰ?
ਨਹੀਂ ਹੈਗਾ।
ਅੱਛਾ, ਚਲੋ ਬਈ ਆ ਗਏ ਬਾਹਰ, ਮਾੜਾ ਮੋਟਾ ਖਾ ਪੀ ਲੈਣਗੇ। ਸਾਲਿਆਂ ਨੇ ਗਰਦ ਕਿਵੇਂ ਠਾਲਤੀ, ਤੂੜੀ ਤੂੜੀ ਕਰ।
ਰੱਤੀ ਨੇ ਵੀ ਧਰ ਲਿਆ ਬਾਈ ਆਂਡਾ, ਜਿਹਦਾ ਨੀਲਾ ਬੱਚਾ ਬੈਰੀ ਲੈ ਗਈ ਤੀ। ਤੇ ਚਲੋ ਕੱਢਦੇ ਆ ਹੁਣ ਇਹਨਾਂ ਨੂੰ ਬਾਹਰ। ਭਾਊ ਨੇ ਗਰਦਾ ਗਰਦੀ ਠਾਲਿਆ ਪਿਆ ਕੰਮ ਆ, ਉਹ ਦੇਖੋ ਬਸ ਆ ਰਹਿ ਗਏ ਹਨਾ। ਉਹ ਅੰਦਰ ਵੜ ਗਿਆ ਇੱਕ ਹੋਰ,
ਬਚਿਆ ਤਾਂ ਅੰਦਰੇ ਰਹਿਣਾ।
ਬਚਨ ਤੋਂ ਅੰਦਰੇ ਰਹਿਣ ਦੇ। ਇਹਦਾ ਪੈਰ ਸਾਫ਼ ਕਰਦੇ ਇਸੇ ਲਾਗੇ ਬਾਈ ਨਹਾਉਣ। ਓਕੇ ਰਿਪੋਰਟਾਂ ਨੇ। ਜੈਸੇ ਗਲਤ ਕੰਮ ਕਾਹਦੇ ਕਰਦਾ ਹੁੰਦਾ ਤੂੰ? ਉਹ ਕੁੰਡਾ ਕਾਹਦੇ ਨਹੀਂ ਬੰਦ ਕਰਿਆ ਜੇ ਉੱਥੇ ਬਿੱਲੀ ਵੜ ਜਵੇ ਆ ਕੇ? ਚਲੋ ਬਈ ਨਹਾਉਣ ਦੋ ਇਹਨਾਂ ਨੂੰ, ਉਹਤੇ ਬਾਅਦ ਫਿਰ ਮਿਲਦੇ ਹਾਂ ਆਪਾਂ। ਨਿਕਲਣ ਦੋ ਸਾਫ ਸੁਥਰੇ ਇਹਨਾਂ ਨੂੰ। ਅੱਧੇ ਕਬੂਤਰ ਤਾਂ ਨਹਾ ਲਏ ਬਾਈ, ਬੈਠ ਕੇ ਧੁੱਪਾਂ ਜੀ ਜਾ ਕੇ। ਆਹ ਡੱਬਾ ਸਾਲਾ ਕਿੰਨਾ ਨਿਖਰਿਆ ਫਿਰਦਾ ਓਏ, ਹਨਾ। ਤੇ ਇਹਨੂੰ ਸਰ ਕਰਨਾ ਤਾਂ ਆਪਾਂ ਨੇ ਯਾਰ, ਨਹੀਂ ਹੁਣ ਸੁੱਕ ਰਹਿਣ ਤੇ ਕੱਲ ਨੂੰ ਕਰਾਂਗੇ ਸਰ।
ਨਹੀਂ।
ਉਹ ਕੁੱਬਾ ਦੇਖ ਨਿਕਲਿਆ ਜੱਟਾ।
ਹੂੰ।
ਤੇ ਬਾਕੀ ਹਲੇ ਦੋ ਚਾਰ ਕੁ ਨਹਾ ਰਹੇ ਨੇ, ਕਬੂਤਰ ਸੈੱਟ ਨੇ ਸਾਰੇ, ਮਾੜੇ ਮੋਟੇ ਚੁਗ ਰਹੇ ਨੇ। ਤੇ ਚਲੋ ਕੋਈ ਨਹੀਂ, ਇਹਨਾਂ ਦੀ ਹੋਵੇ ਨਹਾਈ ਧੋਈ ਫੇਰ ਕਰਦੇ ਇਹਨਾਂ ਨੂੰ ਬੰਦ। ਜੱਸੇ ਪਾਣੀ ਬਦਲ ਦੇ, ਉਹ ਡੋਲ ਦੀ, ਪਾਣੀ ਹੋਰ ਪਾ ਦੇ। ਪਾਣੀ ਕਰ ਦਿੰਨੇ ਆ ਬਾਈ ਚੇਂਜ ਹੁਣ। ਆ ਬਸ ਬੂਟ ਨਾਲ ਪੈਰ ਨਾਲ ਉੱਪਰ ਨੂੰ ਚੱਕਦੇ ਡੁੱਲ ਜਾਣੇ ਨੇ। ਚੱਲ ਐਂ ਕਰ ਲਾ, ਐਂ ਕਰ ਲਾ। ਇਹ ਚਾਲ ਬਸ ਪਾ ਦੇ ਪਾਣੀ, ਬਸ ਓਕੇ ਹੈ। ਚਲੋ ਵੀ ਨਹਾ ਲਓ ਹੁਣ ਜਿਹਨੇ ਨਹਾਉਣਾ ਹੋਰ। ਸਾਲੇ ਐਂ ਚਿੱਟੇ ਨਿਕਲ ਗਏ ਯਾਰ। ਦੇਖਦੇ ਹੁਣ ਕਿਹੜਾ ਆਉਂਦਾ ਪਹਿਲਾਂ ਨਹਾਉਣ। ਇਹ ਇਹ ਆ ਗਈ ਲਾਲ ਚੀਨੀ, ਆ ਗਈ ਲਾਲ ਚੀਨਾ ਹੀ ਕਬੂਤਰ। ਭਾਊ ਦੇਖੋ ਉਹ ਕਰਦਾ ਪੰਗੇ ਨੂਰੀ ਨਾਲ। ਲੈ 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 ਸਾਲਿਆ ਖਾ ਲੈ ਇਹਨੂੰ, ਦੰਦੀ ਵੱਢ। ਸਾਲਾ ਕੀ ਲੱਛਣ ਕਰਦਾ ਹੈ। ਜੱਸਾ ਫੜ ਲਿਆ ਬਾਈ ਬੱਚੇ ਨੂੰ ਤੇ ਦੇਖੋ ਕਿੰਨਾ ਲਿਬੜਿਆ ਹੋਇਆ ਏ। ਦਿਖਾਈ ਜੱਸੇ, ਤੇਰੇ ਵਾਲੀ ਆ ਇਹ
ਸਾਫ ਹੀ ਕਰਨ ਆਇਆ ਮੈਂ।
ਪੂੰਛ। ਹਾਂ ਸਾਫ਼ ਕਰ ਇਹਨੂੰ ਚੱਜ ਨਾਲ। ਆਹੀ ਆਹ ਦੋ ਹੀ ਕੰਨੀ ਹੈ। ਆਹ ਆਵਾਜ਼ ਕਿਹੋ ਜੀ ਕਰਦਾ ਇਹ ਯਾਰ।
ਹਾਂ ਜੀ।
ਐਨ ਪੈਰ ਪੂਰ ਵੀ ਕਰਦੇ ਸਾਫ਼ ਇਹਦੇ।
ਕਰਤੀ।
ਹਾਂ ਐਨ ਬਣਾ ਦੇ ਇਹਨੂੰ ਬੰਗ ਵਰਗਾ। ਲੈ ਹੋ ਗਏ ਸਾਫ਼। ਆ ਗੈਂ ਸੱਦਦੀ ਹੋ ਜਾ ਤੈਨੂੰ ਹੈਂ।
ਨਹਾ ਲਏ ਬਈ ਕਬੂਤਰ, ਇਹਨਾਂ ਨੂੰ ਹੁਣ ਕਰ ਦਈਏ ਆਪਾਂ ਬੰਦ। ਆ ਜਾਲ 'ਚ ਬੰਦ ਕਰ ਦਾਂਗੇ, ਉਹ ਖੁੱਡਾ ਬੰਦੇ ਰੱਖਣਾ ਹਾਲੇ ਆਪਾਂ ਨੇ। ਇੱਥੇ ਧੁੱਪ 'ਚ ਮਾੜਾ ਮੋਟਾ ਪੈ ਲੈਣਗੇ, ਸੁੱਕ ਸੱਕ ਜਾਣਗੇ। ਜਿਹੜੇ ਮਾੜੇ ਮੋਟੇ ਗਿੱਲੇ ਰਹਿ ਗਏ ਉਹ ਤਾਂ ਵੈਸੇ ਸੁੱਕ ਗਏ। ਚਲੋ ਵੀ ਚਲੋ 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 ਚਲੋ, ਵੈਰੀ ਗੁੱਡ। ਚੱਲ ਗੁਲਾਬੀ, ਲੈ ਲੈ, ਚਲੋ ਚਲੋ ਖੜੇ ਦੇ। ਗੁਲਾਬੀ ਨਾਲੇ ਇਹਨੇ ਇੱਕ ਗੇੜਾ ਨਹੀਂ ਦੇਣਾ ਜਿਹੜਾ ਦਾ ਦਾਤ ਹੀ ਕਬੂਤਰੀ ਬਣ ਗਈ ਹੁਣ ਇਹ। ਬਾਰ-ਬਾਰ ਗੁਲਾਬੀ ਉਹ ਨਿਕਲੀ ਜਾਂਦਾ ਹੈ ਨਾ। ਆਹ ਟਰੇ ਰੱਖ ਦੇ ਜੈਸੇ, ਇਹ 'ਚ ਸਰੋਂ ਪਾ ਦੀ ਥੋੜੀ ਥੋੜੀ, ਕਣਕ ਹੈਗੀ ਉਹ ਇਹਨਾਂ 'ਚ। ਚਲੋ ਬਾਈ, ਕਬੂਤਰਾਂ ਦਾ ਨਿਬੇੜਤਾ ਕੰਮ ਤੇ ਹੁਣ ਮਿਲਦੇ ਆ ਰੈਸਟ ਰੁਸਟ ਕਰਕੇ। ਆ ਗਏ ਬਾਈ ਕਬੂਤਰਾਂ ਵੱਲ, ਅਸੀਂ ਤਾਂ ਭੁੱਲੇ ਗਏ ਤੇ ਵੀ ਇੱਧਰ ਬੰਦ ਕੀਤੇ ਹੋਏ ਨੇ, ਉਹ ਗੇਟ ਬੰਦ ਕਰਿਆ ਹੋਇਆ। ਆਂਡੇ ਉਂਡੇ ਵਾਲੇ ਕਬੂਤਰ ਔਖੇ ਹੋਣੇ ਵਿਚਾਰੇ। ਚਲੋ ਕੋਈ ਨਹੀਂ, ਖੋਲ੍ਹਦੇ ਇਹਨਾਂ ਦਾ ਗੇਟ, ਹੁਣ ਅੰਦਰ ਚਲੇ ਜਾਣਗੇ। ਤੇ ਚਲੋ ਬਈ ਚਲੋ, ਜਿਹਨੇ ਅੰਦਰ ਜਾਣਾ ਚਲੋ ਚਲੋ। ਦੇਖ ਕਿਵੇਂ ਭੱਜ ਕੇ ਗਏ ਨੇ ਵਿਚਾਰੇ, ਮੈਂ ਤਾਂ ਭੁੱਲੇ ਗਿਆ ਤਾਂ ਵੀ ਉਹ ਇੱਥੇ ਬੈਠੇ ਨੇ। ਉਕਣੇ ਮੈਂ ਗਰਾਊਂਡ ਗਰੂੰਡ 'ਚ ਫਿਰੀ ਗਿਆ, ਮੁੜ ਕੇ ਹੁਣ ਦੇਖਿਆ, ਮੈਂ ਕਿਹਾ ਬਾਹਰ ਕਾਹਤੇ ਫਿਰਦੇ ਨੇ ਇਹ। ਚਲੋ ਬਈ, ਆਹ ਨਿਬੜਿਆ ਕੰਮ ਆਪਣਾ। ਹੁਣ ਆ ਗਏ ਸੀ ਬਾਈ ਆਪਾਂ ਤੇਲ ਲੈਣ ਇੰਜਣ ਖਾਤਰ, ਤੇ ਤੇਲ ਲੈ ਕੇ ਜਾ ਰਹੇ ਹਾਂ ਘਰ ਨੂੰ। ਮੌਸਮ ਬਾਹਲਾ ਠੰਡਾ ਹੋਇਆ ਹੋਇਆ ਅੱਜ ਦਾ। ਤੇ ਚਲੋ ਚੱਲਦੇ ਹਾਂ ਘਰ ਨੂੰ, ਉੱਪਰ ਵਾਲੇ ਪੱਠਿਆਂ ਨੂੰ ਦੇਖੀਏ, ਦਾਣਾ ਪਾਣੀ ਜਿਹਾ ਪਾਈਏ, ਥੱਲੇ ਵਾਲਿਆਂ ਨੂੰ ਕਰੀਏ ਬੰਦ। ਮਿਲਦੇ ਆਂ ਘਰੇ ਜਾ ਕੇ। ਹਾਂਜੀ, ਉੱਪਰ ਵਾਲੇ ਪੱਠਿਆਂ ਦਾ ਬਾਈ ਜੱਸਾ ਪਾ ਗਿਆ ਤਾਂ ਮੇਰੇ ਤੋਂ ਪਹਿਲਾਂ ਹੀ, ਤੇ ਉਹ ਸਪਰੇਅ ਕਰਨ ਗਏ ਹੋਏ ਤੇ ਉਧਰ ਲੇਟ ਹੋ ਗਿਆ ਕੰਮ। ਆਪਾਂ ਉਹਦੀ ਪਜੈਰੋ ਭਰੀ ਖੜੀ ਹੈ ਤੇ ਆਪਾਂ ਲਾਈਟ ਲਾ ਦਈਏ। ਇੱਕ ਮਿੰਟ, ਲਾਈਟ ਲਾ ਦਈਏ। ਲੈ ਬਹੁਤ ਸਮਾਨ ਖੜਾ ਕਰਤਾ ਇੱਥੇ, ਇਹ ਤਾਂ ਅੰਦਰਲੀ ਮੱਚ ਗਈ। ਠੀਕ ਆ, ਓਕੇ ਰਿਪੋਰਟ। ਮੈਂ ਸਾਣੀ ਵੀ ਲਾ ਦਿੰਨੇ ਆ। ਇੱਧਰਲੀ ਮੱਚ ਗਈ ਬਾਈ ਲਾਈਟ, ਤੇ ਗੇਟ ਕਰ ਦਈਏ ਆਪਾਂ ਬੰਦ। ਉਹ ਖੜੀ ਹੈ ਨੂਰੀ। ਆਪਾਂ ਵੈਸੇ ਉੱਪਰ ਖੁੱਡੇ ਪਾ ਕੇ ਬਹੁਤ ਪੁੱਠਾ ਕੰਮ ਕਰਿਆ। ਮੈਨੂੰ ਬਹੁਤ ਭਰਾਵਾਂ ਨੇ ਕਿਹਾ ਵੀ ਦਾ ਵੀ ਥੱਲੇ ਹੀ ਪਾਈ, ਉੱਪਰ ਬਾਈ ਬਹੁਤ ਚੜ੍ਹਨਾ ਔਖਾ ਲੱਗਦਾ। ਕਈ ਵਾਰ ਤਾਂ ਸਾਲਾ ਜੀ ਨਹੀਂ ਕਰਦਾ ਹੁੰਦਾ, ਫੇਰ ਵੀ ਉੱਪਰ ਜਾਣਾ ਪੈਂਦਾ, ਕਿਉਂਕਿ ਫਿਰ ਹੁਣ ਜਦ ਰੱਖਿਆ ਨਾ ਦਾਣਾ ਪਾਣੀ ਦਾ ਟਾਈਮ ਤੇ ਪਾਉਣਾ ਨਾ। ਮਾਰ ਲਏ ਕਬੂਤਰਾਂ ਵੱਲ ਨਿਗਾਹ, ਰੱਜੇ ਬੈਠੇ ਨੇ, ਦਾਣਾ ਦੂਣਾ ਡਨ ਇਹਨਾਂ ਦਾ। ਬਸ ਹੁਣ ਕੁੰਡਾ ਲਾ ਦਾਂਗੇ। ਤੇ ਵਾਹ, ਧਰੂ ਅੰਡਾ ਉਹਨੇ ਵੀ ਧਰ ਲਿਆ ਬਈ ਰੱਤੀ ਅੰਡਾ। ਉਹ ਦੇਖੋ, ਲਾਲ ਸਾਰਾ ਕਬੂਤਰ ਬੈਠਾ ਅੰਡੇ ਤੇ। ਆਹ ਜੋੜਾ ਵੀ ਇੱਕ ਅੱਧੇ ਦਿਨ ਚ ਧਰ ਲੂਗਾ ਤੇ ਆ ਵੀ ਧਰੂਗਾ ਇੱਕ ਅੱਧੇ ਦਿਨ ਚ। ਤਿਆਰੀ ਜੀ ਹੋਇਆ। ਗੁਲਾਬੀ ਕਿੱਥੇ ਹੈ? ਅੱਛਾ, ਗੁਲਾਬੀ ਉਹ ਬੈਠਾ। ਬਾਕੀ ਦਾ ਓਕੇ ਰਿਪੋਰਟ ਹੈ। ਠੀਕ ਆ ਬਈ, ਤੇ ਚਲੋ ਮੇਰੇ ਹਿਸਾਬ ਨਾਲ ਬਲੌਗ ਦੀ ਕਰ ਦਈਏ ਆਪਾਂ ਐਂਡਿੰਗ। ਪਹਿਲਾਂ ਕੁੰਡਾ ਲਾ ਦਈਏ, ਖੜ ਜਾਓ ਇੱਕ ਮਿੰਟ। ਚੰਗੀ ਤਰ੍ਹਾਂ ਹੁਣ ਲਾ ਕੇ ਹੀ ਚੱਲਦੇ ਆ ਯਾਰ, ਇੱਕ ਦਿਨ ਭੁੱਲੇ ਗਏ ਤੇ ਫਿਰ ਉਦੋਂ ਰਾਤ ਨੂੰ ਲਾਇਆ। ਇਹ ਆ ਲੈ, ਓਕੇ। ਉਹ ਤੇਰੀ ਗਿਰ ਗਿਆ ਤਾਂ ਇਹਨੂੰ ਵੀ ਲਾ ਦਿੰਨੇ ਆ ਹੁਣ ਚੱਜ ਨਾਲ। ਜਿੰਦਾ ਆ ਕੇ ਲਾ ਜਾਂਦਾ ਕਿਉਂਕਿ ਹਲ ਤਾਂ ਉਰੀ ਹੈ। ਤੇ ਚਲੋ ਵੀ ਮਿਲਦੇ ਹਾਂ ਅਗਲੇ ਵਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜੱਸੇ ਦਾ ਚੈਨਲ ਵੀ ਕਰ ਲਿਓ ਸਬਸਕ੍ਰਾਈਬ, ਨਲਾਇਕ ਯੂਟਿਊਬਰ ਜੱਸਾ। ਤੇ ਚਲੋ, ਸੋਹਣੇ ਫੋਲੋਵਰ ਹੋਣ ਲੱਗ ਗਏ ਉਹਦੇ, ਸੌ ਤੋਂ ਉੱਪਰ ਚਲੇ ਗਏ ਥੋੜੇ ਜਿਹੇ ਦਿਨਾਂ 'ਚ। ਤੇ ਬਲੌਗ ਘੱਟ ਬਣਾਉਂਦਾ ਉਹ, ਊਂ ਬਣਿਆ ਪਿਆ ਉਹਦਾ ਅਪਲੋਡ ਕਰਾਂਗੇ। ਠੀਕ ਹੈ, ਮਿਲਦੇ ਹਾਂ ਅਗਲੇ ਵਲੌਗ 'ਚ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।